ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਸ਼ਾਮ ਕੇ ਵੱਜ ਗਏ ਬਾਈ 4। ਅੱਜ ਸਵੇਰ ਕੇ ਘਰਾਂ ਆਏ ਤੇ, ਰਾਤ ਵਿਆਹ ਮਾ ਲੇਟ ਹੋ ਗਏ ਤੇ, 12 ਕੁ ਵਜੇ ਆਏ ਤੇ ਘਰਾਂ ਪਾਰਟੀ ਦੇ। ਧਿਆਨਾ ਖੜਾ ਗਿਆ ਤਾ ਰਾਤ ਟਰੈਕਟਰ, ਕੰਮ ਕਰਾ ਲਿਆ ਇਹਦਾ। ਡੈਕ ਰਹਿ ਗਈ ਤੀ ਸਮਰਾਣੇ ਨੂੰ, ਡੈਕ ਸਮਰਾ ਲਿਆ ਇਹਦਾ। ਇੱਕ ਟਰਾਲੀ ਗੁੱਲੀਆਂ ਵੈਲਡਿੰਗ ਕਰਾਣੇ ਰਹਿ ਗਈ ਤੀਆਂ, ਦੋ ਕੁ ਗੁੱਲੀਆਂ ਘੁੰਮਰੀ ਦੀਆਂ, ਉਹ ਵੈਲਡਿੰਗ ਕਰਾ ਲਿਆ ਇਹਦਾ। ਇਹ ਲਿਖਿਆ ਵਾ ਬਾਈ ਆਪਣਾ ਛਤਰੀ ਪਰ, YouTube channel Amna bhangu 3630। ਹਾਂਜੀ ਪਰਮਵੀਰ ਜੀ।
पापा, इसका कुछ उतर गया।
क्या ਉਤਰ ਗਿਆ? ਅੱਜ ਬੱਚੇ ਬਹੁਤ ਖੁਸ਼ ਹੈਂ ਬਾਈ, ਸਾਰਾ ਦਿਨ ਹੋ ਗਏ ਪਾਪਾ ਕੀ ਗੈਲ ਹੈ। क्या होता? ਉਹ ਤਾਂ ਮੈਂ ਤਾਰਿਆ ਵਾ ਬੇਟਾ, ਉਹ ਸਮਾਨ ਵੈਲਡਿੰਗ ਕਰਾਇਆ ਪੁੱਤ। ਅੱਜ ਬਾਈ ਸਰਵਿਸ ਵਾਲਿਆਂ ਨੂੰ ਕਰਿਆ ਤਾ ਫੋਨ ਵੀ ਸਰਵਿਸ ਕਰ ਜੋ, ਕਹਿੰਦੇ ਏਜੰਸੀ ਓ ਲਿਆਇਓ, ਵੀ ਨਾਲੇ ਗਰੀਸ ਗਰੂਸ ਹੋ ਜਾਊਗਾ। ਨਾਲੇ ਟੱਚਿੰਗ ਵਾਲੇ ਨੂੰ ਕਰਿਆ ਤਾ ਫੋਨ, ਉਹ ਕਹਿੰਦਾ ਵੀ ਮੰਗਲਵਾਰ ਨੂੰ ਲਿਆਇਓ, ਵੀ 2-3 ਘੰਟੇ ਦਾ ਕੰਮ ਹੈ, ਵੀ ਟੱਚਿੰਗ ਕਰ ਦਿਆਂਗਾ। क्या ਬਣਾਇਆ? ਅੱਛਾ, ਹਾਂਜੀ ਪੁੱਤ। ਯੋ ਬੀਜ ਹੈ ਬਾਈ ਆਪਣਾ PR 126 ਦਾ, ਸੁੱਕਣਾ ਪਾਇਆ ਵਾ, ਜੋ ਸਵੇਰੇ ਪਾਇਆ ਤਾ ਅੱਜ 10-11 ਵਜੇ। ਜੀਰੀ ਹੈ ਪੁੱਤ, ਆਪਾਂ ਨੇ ਬੀਜ ਰੱਖਿਆ ਵਾ 2 ਕੁਇੰਟਲ। ਬਾਈ ਜਿੱਦਣ ਆਪਾਂ ਨੇ ਮਤਲਬ ਮਸ਼ੀਨਰੀ ਧੋਈ ਤੀ ਨਾ, ਉਦਣ ਇਸ ਪਰ ਪਾਣੀ ਕੇ ਫੁਆਰੇ ਲੱਗ ਗਏ ਤੇ ਥੈਲਿਆਂ ਪਰ ਨੇ, ਥੈਲੇ ਪਏ ਆ ਇਸਕੇ। ਇਸ ਕਰਕੇ ਮਤਲਬ ਫਿਰ ਆਪਾਂ ਨੇ ਉਹ ਸੁਕਾਇਆ ਅੱਜ, ਮੈਨੂੰ ਵਹਿਮ ਤਾ ਥੋੜਾ ਜਿਹਾ। ਸਮਾਨ ਸਮੂਨ ਵੀ ਰੱਖ ਦਿੱਤਾ ਕੱਲ੍ਹ ਚੰਦੇਸਰ ਨੇ ਸਾਰਾ ਚੱਕ ਕੇ, ਤਰਪਾਲਾਂ ਤਰਪੂਲਾਂ ਧੋ ਦੀ ਤੀਆਂ ਬਈ, ਸੁੱਕਣੀ ਪਾਈ ਵੀ ਆ ਉੱਪਰ, ਛੱਤ ਪਰ ਪਾਈ ਵੀ ਆ। ਤਾਂ ਹੋਰ ਤਰ੍ਹਾਂ ਦਾ ਲੱਗ ਰਿਹਾ ਜੀ ਦਿਨ, ਓਪਰਾ ਓਪਰਾ ਜਿਹਾ ਲੱਗ ਰਿਹਾ। ਕਈ ਦਿਨਾਂ ਬਾਅਦ ਵਿਹਲੇ ਰਹੇ ਹੈ। ਹੈਰੋਂ ਪਰ ਰੱਖ ਦਿਆ ਕੁਛ ਸਮਾਨ ਕੱਲ੍ਹ ਇਹਨਾਂ ਨੇ। ਸੁਪਰ ਸੀਡਰ ਵੀ ਢੱਕ ਦਿਆ ਜੀ ਅੱਜ। ਗੱਡੀ ਦਾ ਕਵਰ ਪਿਆ ਤਾ ਇੱਕ ਪੁਰਾਣਾ, ਉਹ ਪਾ ਕੇ ਉੱਪਰ ਰਬੜ ਪਾ ਦੀ। ਤੂੜੀ ਕੱਢਦੇ ਵੀ ਨਾ ਗਰਦਾ ਪਵਾ, ਮਤਲਬ ਜਦ ਉਰੇ ਨੂੰ ਤੂੜੀ ਲੈ ਕੇ ਲੰਘਾ ਬੰਦਾ ਆਪਣਾ। ਫਿਰ ਉਹ ਮੈਨੂੰ ਲੱਗ ਗਿਆ ਕਹਿਣ ਵੀ ਬਾਈ ਕਵਰ ਪਾਣਾ, ਪਹਿਲਾਂ ਪੱਲੜ ਪਾਣੇ ਆ ਮਨ ਤਾਂ, ਫਿਰ ਕਵਰ ਪਿਆ ਤਾ ਆਪਣੇ ਪੁਰਾਣਾ ਖਰਾਬ ਜਿਹਾ ਹੋਇਆ ਵਾ, ਪਾ ਦਿਆ। ਵੀ ਆਂਦੇ ਜਾਂਦੇ ਗਰਦਾ ਨਹੀਂ ਗਿਰਨੇ ਗਾ। 852 ਲੈ ਰਿਹਾ ਨਜ਼ਾਰੇ, ਵਿਹਲਾ ਖੜਿਆ।
ਇੱਧਰ ਮੱਝਾਂ ਖੜੀਆਂ ਬਾਈ ਆਪਣੀਆਂ, ਜੋ ਲੈ ਕੇ ਆਏ ਤੇ ਆਪਾਂ 1,20,000 ਕੀ, ਹੁਣ ਹਫ਼ਤਾ ਹੋ ਗਏ। ਯੋ ਪਿਛਲੇ ਸੀਜ਼ਨ ਬਦਲੀ ਤੀ, ਯੋ ਉਸ ਤੇ ਪਿਛਲੇ ਸੀਜ਼ਨ ਬਦਲੀ ਤੀ। ਚੇਂਜ ਕਰੀ ਜਹਾਂ ਬਾਈ ਆਪਾਂ। ਬਿੱਡ ਵੀ ਧੋ ਸਮਾਰ ਕੇ ਰੱਖ ਦਿੱਤਾ ਸਾਈਡ ਪਰ। ਪੈਪ ਢੋਲ ਪਰ ਲਪੇਟ ਦਿੱਤਾ ਚੰਦੇਸਰ ਨੇ, ਢੋਲ ਪਿਆ ਤਾ ਜੀ ਵਿਹਲਾ ਆਪਣੇ ਦਾ। ਮੰਜਾ ਬੁਣਨਾ ਹਲੇ, ਮੰਜੇ ਕਾ ਬਾਣ ਲਿਆਣਾ ਆਪਾਂ ਨੂੰ, ਟਰਾਲੇ ਦਾ ਮੰਜਾ ਹੀ ਬੁਣਨਾ। ਹਾਂਜੀ ਪੁੱਤ। ਕਣਕ ਨੂੰ ਕਰਦੇ ਆ ਬਾਈ ਪਾਣੀ ਚੱਲਦਾ। ਚੱਲ ਰਹੀ ਹੈ ਮੋਟਰ ਉਰੇ ਘਰਾਂ ਡੇਰੇ ਮਾ, ਗੁਰਦੁਆਰਾ ਸਾਹਿਬ ਕੋਲ ਵੀ ਚੱਲ ਰਹੀ ਹੈ ਇੱਕ ਮੋਟਰ ਆਪਣੀ, ਇੱਕ ਪਾਦੇ ਵਾਲੇ ਖੇਤ ਮਾ ਚੱਲ ਰਹੀ ਹੈ ਮੋਟਰ। ਅੱਜ ਸਵੇਰੇ ਕਰਿਆ ਬਾਈ ਪਾਣੀ ਚੱਲਦਾ ਚੰਦੇਸਰ ਨੇ। ਹੌਲਾ ਹੌਲਾ ਸਟਾਰਟ ਹੋ ਜਾਏਗਾ ਬਾਈ। ਅੱਜ ਤਿੰਨ ਮੋਟਰਾਂ ਚੱਲਦੀ ਹੋ ਗਈਆਂ, ਇੱਕ ਦੋ ਕੱਲ੍ਹ ਨੂੰ ਚੱਲਦੀ ਹੋ ਜਾਏਗੀ ਹੋਰ। ਕਿਹਾ ਇਹਨੂੰ ਵੀ ਦਿਨ ਦਿਨ ਚਲਾ ਲੇ ਕਰ ਆਪਣਾ, ਰਾਤ ਨੂੰ ਆਟੋਮੈਟਿਕ ਲਾਇਆ ਕਰ, ਬੜੇ ਕਿਆਰੇ ਮਾ ਕਰਿਆ ਕਰ ਕਿਸੇ ਮਾ, ਸਵੇਰੇ ਜਾ ਕੇ ਦੇਖ ਲੇ ਕਰ ਵੀ ਰਾਤਾਂ ਨੂੰ ਫਿਰਨੇ ਦਾ ਕੋਈ ਫਾਇਦਾ ਨਹੀਂ। ਨਾ ਪੁੱਤ, ਗਿਰ ਜਾਏਗਾ। ਯੋ ਕਿਆਰਾ ਹੀ ਭਰ ਦਿੰਦਾ ਦਿਨ ਦਿਨ ਕਿ ਹਲੇ ਰਹਿ ਰਿਹਾ ਪਰਾਂ?
ਪਾਪਾ, ਉਰੇ ਨਾਲ ਕਿਉਂ ਨਹੀਂ ਆਂਦੇ?
ਨਾਣ ਪੁੱਤ, ਗਰਮੀ ਮਾ ਮਾਰੇ ਆਪਾਂ। ਦਿਖਾਵਾਂ ਬਈ ਪਰਲੀ ਮੋਟਰ ਵੀ, ਮਰਾਵਾਂ ਗੇੜਾ। ਆ ਗਏ ਬਾਈ ਗੁਰਦੁਆਰੇ ਵਾਲੇ ਖੇਤ, ਜਿੱਦਣ ਹੀ ਕਣਕ ਬੀਜੀ ਹੈ, ਅੱਜ ਲੱਗਿਆ ਗੇੜਾ। ਕਣਕ ਬਹੁਤ ਸੋਹਣੀ ਜੰਮੀ ਵੀ ਹੈ। ਉਰੇ ਵੀ ਆਪਾਂ ਨੇ ਕਿਆਰਾ ਪਾਇਆ ਵਾ ਨੇੜੇ, ਟੋਆ ਬਹੁਤ ਡੂੰਘਾ ਇੱਧਰ। ਚੱਲ ਰਿਹਾ ਪਾਣੀ। ਪਰਾਲੀ ਦਾ ਬਾਈ ਫਰਕ ਹੈ, ਜੋ ਖੇਤ ਜੰਮਣੇ ਤੇ ਹਟ ਗਿਆ ਤਾ, ਪਹਿਲਾਂ ਹੋਰ ਬਾਈ ਪਾ ਤਾ। ਇਹ ਆਪਣੇ ਪਾ ਇਸਕਾ ਦੂਆ ਸਾਲ ਹੈ, ਖੇਤ ਮਾ ਜਾਨ ਪੈ ਗਈ। 2 ਸਾਲ ਹੋ ਗਏ ਆਪਾਂ ਨੂੰ ਪਰਾਲੀ ਵਾਹੁੰਦਿਆਂ ਨੂੰ ਇਸ ਖੇਤ ਕੇ ਵਿੱਚ। ਕਣਕ ਦੇਖੋ ਕਿੰਨੀ ਮੋਟੀ ਹੈ। 40 ਕਿੱਲੋ ਬੀਜ ਪਿਆ ਵਾ 4 ਵਿੱਘੇ ਮਾ। ਕਿੰਨੀ ਸੋਹਣੀ ਕਣਕ ਹੈ। ਜਿਹੜਾ ਬਾਈ ਆਪਾਂ ਦੂਏ ਲੋਟ ਖੇਤ ਬੀਜਾਂ ਨਾ, ਵਿੱਚ ਨੂੰ ਗੇੜੇ ਲਾਈ ਜਾਂ ਯੋ ਸਾਈਡਾਂ ਵਾਲੇ ਗੇੜੇ ਹੋ ਜਾਂ ਚਾਰ, ਮਤਲਬ ਉਹਨਾਂ ਮਾ ਕਣਕ ਗਿਰਾ। ਜਿਹੜੀ ਆਪਾਂ ਲਿਬੜ ਚੱਕ ਚੱਕ ਕੇ ਬੈਗ ਲਾ ਕੇ ਕਣਕ ਬੀਜਾਂ, ਉਹ ਮਾ ਕਣਕ ਜਮਾ ਨਹੀਂ ਗਿਰਦੀ ਹੈਗੀ।
ਹਾਂਜੀ, ਕਿੱਧਰ? ਆਵਾਂ ਬਾਈ, ਪਾਦੇ ਵਾਲੇ ਖੇਤ ਗੇੜਾ ਮਾਰ ਕੇ। ਕਿਸੇ ਖੇਤ ਮਾ ਗੇੜਾ ਨਹੀਂ ਮਾਰਿਆ ਆਪਾਂ ਨੇ, ਜਿੱਦਣ ਦੀ ਕਣਕ ਬੀਜੀ ਹੈ। ਇੱਕ ਦਿਨ ਮੈਂ ਮੋਟਰਸਾਈਕਲ ਘੁਮਾਇਆ ਤਾ ਸਾਰੇ ਖੇਤਾਂ ਮਾ ਨੂੰ, ਜਾਂ ਕਣਕ ਜੰਮ ਰਹੀ ਤੀ। ਬਾਈ, ਗੁੱਲੀ ਡੰਡੇ ਕੀ ਤਾਂ ਹਲੇ ਸੁੱਖ ਲਗਾ, ਜਿੰਨੇ ਖੇਤਾਂ ਮਾ ਘੁੰਮੇ ਆ। ਬਾਕੀ ਵੀ ਪਤਾ ਲੱਗੇਗਾ ਪਾਣੀ ਦੇ ਬਾਅਦ। ਚਲਾਂ ਬਾਈ ਪਾਦੇ ਵਾਲੀ ਮੋਟਰ ਪਰ। ਆ ਗਏ ਬਾਈ ਮੋਟਰ ਪਰ, ਲਾਈਟ ਬੰਦ ਹੋ ਗਈ। ਚੱਲ ਰਿਹਾ ਪਾਣੀ, ਕੁਛ ਇੱਧਰ ਨੂੰ ਚੋ ਰਿਆ। ਥੋੜਾ ਜਿਹਾ ਆਪ ਦੇਖ ਕੇ ਕਰਾਉਣਾ ਪੈਣਾ ਕੰਮ ਬਾਈ। ਵਾਪਸ ਆ ਰਿਹਾ ਪਾਣੀ ਖਾਲ ਮਾ ਨੂੰ। ਯੋ ਖੇਤ ਆਪਣਾ ਗਿੱਲੇ ਮਾ ਬੀਜਿਆ ਵਾ ਜ਼ਿਆਦਾ ਬਾਈ। ਇਸ ਮਾ ਡਾਈ ਰੇਹ ਵਾਲਾ ਪੋਰ ਵੀ ਰੁਕਿਆ ਵਾ, ਇੱਕ ਪੀਲਾ ਹੋਇਆ ਵਾ ਲਾਈਨਾਂ। ਯੋ ਖੇਤ ਜ਼ਿਆਦਾ ਗਿੱਲਾ ਤਾ, ਉਦਣ ਮੈਂ ਰੋਕਿਆ ਵੀ ਤਾਂ ਇਹਨਾਂ ਨੂੰ ਵੀ ਬੀਜਿਓ ਨਾ। ਮਾਰੇ ਬੰਦਿਆਂ ਨੇ ਰਾਤ ਨੂੰ ਬੀਜ ਦਿਆ। ਇਹ ਕਣਕ ਪੀਲੀ ਹੋਏਗੀ, ਦੇਖੀ ਇੱਕ ਲਖਤ ਪੀਲੀ ਹੋ ਜਾਣਾ ਇਹਨੇ। ਖੇਤ ਊਂ ਵੀ ਭਰਿਆ ਨਹੀਂ ਹੈਗਾ ਮਤਲਬ। ਤੇ ਮਾ ਬੀਜ ਵੱਧ ਪੈਂਦਾ ਥੋੜਾ ਮੋਟਾ। ਬੀਜ ਵੀ ਮੈਂ ਪੂਰਾ ਪੂਰਾ ਹੀ ਪਾਇਆ, 40 ਕਿੱਲੇ ਮਾ ਪੈਂਦਾ 45-46 ਕਿੱਲੋ ਬੀਜ। ਜੋ ਡਾਈ ਵਾਲਾ ਪੋਰ ਬੰਦ ਹੋਇਆ ਵਾ ਬਾਈ, ਦੇਖ ਪੀਲਾ ਪਿਆ ਉਹ। ਕਿਆ ਕਰਾਵੇਂਗਾ? ਭਰ ਗਏ ਬਾਈ ਦੋ ਕਿਆਰੇ ਉਰੇ। ਲਾਈਟ ਭੱਜ ਗਈ ਤੀ ਬਾਈ, ਆਪਾਂ ਮੋਟਰ ਪਰ ਆ ਗਏ ਪਾਦੇ ਵਾਲੀ ਪਰ। ਪਾਈਪਲਾਈਨ ਆਪਣੀ ਪਰਾਂ ਜਾਹਾ, 3 ਕਿੱਲੇ ਆਪਣੇ ਅੱਗੇ, ਉੱਥੇ ਲਾਇਆ ਵਾ ਪਾਣੀ। ਇਹ ਢੱਕਣ ਚੋ ਰਿਆ ਚੰਦੇਸਰ ਨੇ, ਪਤਾ ਨਹੀਂ ਕਿਆ ਕਿਆ ਰੱਖਿਆ ਉੱਪਰ। ਇਹ ਨਟ ਬਦਲਾਂ ਬਾਈ, ਵਜਨ ਰੱਖ ਕੇ ਥੋੜੀ ਚੱਲੇਗਾ, ਨਟ ਖੁੱਲਾ ਪਿਆ ਉੱਪਰ। ਲੈ। ਬੜਾ ਫੋਰਮੈਨ ਹੈ ਹਮਾਰਾ। ਨਟ ਖੁੱਲਾ ਪਿਆ।
वो लगबे नहीं करता है नट।
ਲਾ ਕੇ ਦਿਖਾਵਾਂਗਾ ਤੈਨੂੰ।
लगा, पानी नहीं निकलेगा, फिर मनेगा ना। जब पानी निकल गया फिर। हाँ।
ਲੈ ਹੋ ਗਿਆ ਟਾਈਟ, ਕੱਪੜਾ ਲਾ ਕੇ ਟਾਈਟ ਕਰਿਆ, ਠੀਕ ਹੈ, ਦੇਖ ਲਈ ਬਸ।
अभी नहीं निकलेगा पानी तब ना।
ਠੀਕ ਹੈ, ਠੀਕ ਹੈ ਜੀ। ਲਾ ਦੇ ਕੱਪੜਾ ਲਾ ਕੇ ਢੱਕਣ ਆਪਾਂ ਨੇ, ਦੇਖੋ ਚਲਾ ਕਿ ਨਹੀਂ। ਆ ਗਏ ਬਾਈ ਆਪਾਂ ਹਰਮਨ ਵਾਲੀ ਮੋਟਰ ਪਰ। ਉਰੀ ਚੱਲ ਰਿਹਾ ਤਾ ਆਪਣਾ ਨੇੜੇ ਪਾਣੀ, ਹਰਮਨ ਆ ਗਿਆ ਤਾ ਉੱਥੇ। ਹਰਮਨ ਕਹਿ ਰਿਹਾ ਚੱਲ ਵੀਰੇ ਮੋਟਰ ਪਰ ਨੂੰ ਚੱਲਾਂ। ਇੱਧਰ ਬਾਈ ਸਮਾਧ ਹੈ ਆਪਣੇ ਬਾਬਾ ਜੀ ਕੀ, ਮਤਲਬ ਉਰੇ ਤੇ ਆਪਣੀ ਪੀੜ੍ਹੀ ਸ਼ੁਰੂ ਹੋਈ ਵੀ ਹੈ ਸਭ ਤੇ, ਮਤਲਬ ਆਪਣਾ ਮੇਨ ਬਜ਼ੁਰਗਾਂ ਕੀ ਸਮਾਧ ਹੈ ਉਹ। ਉਸ ਤੇ ਬਾਅਦ ਮਤਲਬ ਅੱਗੇ ਆਪਣਾ ਪਰਿਵਾਰ ਵਧਿਆ ਵਾ। ਜਦੋਂ ਆਪਣਾ ਮੈਂ ਕਹਾਂ ਹੋਣਾ 50 ਜੀਆਂ ਦਾ ਪਰਿਵਾਰ, ਕੁਛ ਆਪਣਾ ਪਰਿਵਾਰ ਪਟਿਆਲੇ ਰਹਾ ਬਾਈ, ਕੁਛ ਚੰਡੀਗੜ੍ਹ ਰਹਾ, ਕੁਛ ਆਪਣਾ ਰਾਜਪੁਰੇ ਰਹਾ, ਕੁਛ ਆਪਣਾ ਤਿੰਨ ਚਾਰ ਘਰ ਹਮੇ ਪਿੰਡ ਮਾ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਿਲਾਂ ਕਿਸੇ ਅਗਲੇ ਬਲੌਗ ਨਾਲ। ਅੱਜ ਬਾਈ ਬਲੌਗ ਥੋੜਾ ਛੋਟਾ ਬਣਿਆ, ਬਣਿਆ ਵੀ ਕਾਹਲੀ ਕਾਹਲੀ ਮਾ। ਆਪਾਂ ਅੱਜ ਸਵੇਰ ਕੇ ਸੁੱਤੇ ਪਏ ਤੇ ਪਹਿਲਾਂ, ਰਾਤ ਵਿਆਹ ਤੇ ਆਏ ਤੇ ਤੁਹਾਨੂੰ ਦੱਸਿਆ ਪਹਿਲਾਂ ਵੀਡੀਓ ਕੇ ਵਿੱਚ। ਚਨੇਸਰ ਨੇ ਕਰਿਆ ਪਾਣੀ ਚੱਲਦਾ, ਆਪਾਂ ਨੇ ਇੱਕ ਗੇੜਾ ਮਾਰਨ ਆਏ ਤੇ, ਨਾ ਆਪਣੀ ਕੋਈ ਦੇਣ ਹੈ ਪਾਣੀ ਲਾਣੇ ਮਾ। ਉਹਦੇ ਇੱਕ ਸ਼ਾਮ ਨੂੰ ਗੇੜਾ ਮਾਰਨ ਆ ਗਏ, ਪਾਣੀ ਪੂਣੀ ਸੈੱਟ ਕਰਾ ਦਿਆ। ਰਾਤ ਵਾਸਤੇ ਪਾਣੀ ਕਰ ਦਿਆ ਚਨੇਸਰ ਨੇ ਆਪਣਾ, ਰਾਤ ਨੂੰ ਖੁੱਲਾ ਚਲੀ ਜਾਏਗਾ। ਤਿੰਨ ਮੋਟਰਾਂ ਚੱਲਦੀ ਹੋ ਗਈਆਂ ਆਪਣੀਆਂ, ਕੱਲ ਨੂੰ ਕਰ ਦੇਂਗੇ ਆਪਾਂ ਪੰਜ ਛੇ ਮੋਟਰਾਂ ਚੱਲਦੀਆਂ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਨਾਲ। ਬਾਈ ਚੈਨਲ ਨੂੰ ਸਬਸਕ੍ਰਾਈਬ ਦੱਬ ਕੇ ਕਰੋ ਬਾਈ, ਸਪੋਰਟ ਕਰੋ ਚੈਨਲ ਕੀ। ਧੰਨਵਾਦ ਜੀ।